ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੌਲਾ ਜੀ, ਬਾਈ ਚਮਕੌਰ ਕੋਲੇ ਪਹੁੰਚੇ ਆ। ਦੋ ਤੁਹਾਨੂੰ ਝੋਟੀਆਂ ਦਿਖਾ ਦਾਂਗੇ, ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਿਵੇਂ ਚਮਕੌਰ?
ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ ਯਾਰ, ਵਧੀਆ ਚੱਲੀ ਜਾਂਦਾ ਭਰਾ ਮੇਰਾ।
ਵਧੀਆ ਚੱਲੀ ਜਾਂਦਾ ਕੰਮ ਕਾਰ? ਚੰਗਾ ਫਿਰ ਮਾਲ ਮੂਲ ਖੜਾ ਫੁੱਲ?
ਮਾਲ ਤਾਂ ਆਪਣੇ ਕੋਲੇ ਪੰਦਰਾਂ ਪਸ਼ੂ ਹੋਣ, ਗਾਈਆਂ ਮੈਸਾਂ ਬਹੁਤ ਜ਼ਿਆਦਾ ਖੜੀਆਂ ਨੇ ਆਪਣੇ ਕੋਲੇ।
ਹੂੰ, ਓਕੇ ਆ। ਗਾਂ ਵਾਸਤੇ ਵੀ ਕਰਨ ਸੰਪਰਕ,
ਹਾਂ, ਤੇ ਜ਼ਿਆਦਾਤਰ ਆਪਾਂ ਵੀਡੀਓ ਪਾ ਕੇ ਖੁਸ਼ਾਂ ਵੱਧ ਥੋੜੀ ਮੱਗ ਦੇ ਚੱਕਦਾ ਤਾਂ ਤੂੰ ਬਾਂਹ ਲੈ ਆਇਆ ਕਰ ਭਰਾ, ਮੈਂ ਫੜ ਲਾ ਫਿਰ ਮੈਂ ਤਾਂ
ਫਿਰ ਮੱਝ ਦਾ ਵੀ ਹੁਣ ਕੰਮ ਚੱਕਤਾ। ਠੀਕ ਆ ਵੀਰੇ। ਤੇ ਬਾਈ ਜੀ ਅੱਜ ਫਿਰ ਦੋ ਦਿਖਾਉਣੀਆਂ ਹੈ,
ਦੋ ਦਿਖਾਉਣੇ। ਬੂਰੀ ਆ ਮਗਰ ਕੱਲ ਦੀ ਸੂਈ ਹੋਈ ਆ, ਪ੍ਰੋਪਰ ਸਾਰੀ ਸਾਫ਼ ਕਰੀ ਆ।
ਅੱਜ ਫਿਰ ਭਰਾਵਾਂ ਦੀ ਫਰਮਾਇਸ਼ ਪੂਰੀ ਕਰ ਦੇਣੀ ਪੂਰੀ।
ਬਾਹਲੇ ਮੈਨੂੰ ਬੂਰੀ ਬੂਰੀ ਦਾ ਫੋਨ ਆਏ ਸੀ, ਮੈਂ ਕਿਹਾ ਆਪਾਂ ਲੈ ਲੈਣੇ ਬਾਈ।
ਓਕੇ
ਮੂੰਹੋਂ ਚਾਰ ਚਾਉ ਦੇ ਦੰਦ ਪੂਰੇ ਕਰਕੇ ਮਾੜੇ ਮਾੜੇ ਸਿੱਕਰੇ ਚੱਕਦੀ ਆ ਵੀਰੇ ਇਹ।
ਓਕੇ। ਤੇ ਅੱਜ ਫਿਰ ਬੂਰੀ ਦੀ
ਹਾਂ, ਦੂਜਾ ਸੂਆ ਮਗਰ ਨਾੜੋਂ ਨਾਲ ਕੱਲ ਦੀ ਸੂਈ ਹੋਈ, ਜਮਾ ਬੋਲੇ ਸਾਫ ਆ, ਥਣ ਥੁਣ ਦਿਖਾ ਦੇ ਮੂਹਰੇ ਗਾੜੀ ਅਗੇ।
ਪਹਿਲਾਂ ਨਾਮ ਐਡਰੈਸ ਬੋਲ ਦਈਏ,
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਨੰਬਰ ਤੇ ਤਹਿਸੀਲ ਆਪਾਂ ਨੂੰ ਤਪਾ ਨੇੜੇ ਆਪਣੇ ਇਧਰੋਂ ਡਿਆ ਰਹਿ ਗਿਆ ਤੇ ਬਸ।
ਤਪਾ ਹੀ ਪੈਂਦੇ ਸੀ ਤੇਲ। ਹਾਂ, ਨੇੜੇ ਵੱਡੇ ਰੋਡ ਆੜੀ ਸਾਲਾ ਗੂਗਲ ਤੇ ਸਰਚ ਮਾਰ ਕੇ ਆਇਆ ਨਾ ਬਸ ਗੂਗਲ ਤੇ ਆੜੀਸਰ ਗੁਰਦੁਆਰਾ।
ਓਕੇ ਜੀ, ਓਕੇ। ਤੇ ਅੱਜ ਫਿਰ ਦੋ ਦਿਖਾਉਣੀਆਂ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੂਰੀ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਵੀਰੇ,
ਹਾਂ ਹਾਂਜੀ, ਦੂਜਾ ਸੂਆ ਸੂਈ ਆ ਕੱਲ ਦੀ, ਕੱਲ ਹੀ ਸੂਈ ਹੋਈ ਆ ਵੀਰੇ ਸ਼ਾਮ ਜੀ।
ਮੂੰਹੋਂ ਕਿਵੇਂ ਹੈਗੀ?
ਮੂੰਹੋਂ ਚਾਰ ਚੌਕ ਦੇ ਦੰਦ ਚੱਕ ਕੇ, ਚੌਕ ਦੇ ਪੂਰੇ ਕਰਕੇ ਸਿੱਕ ਦੇ ਦੰਦ ਮਾੜੇ ਮਾੜੇ ਚੱਕਦੀ ਐ ਪੂਰੀ ਸਿੱਕੀ ਮੰਨ ਲਓ ਆਪਣੇ ਚੌਕ।
ਓਕੇ। ਤੇ ਵੀਡੀਓ ਬਣਾਉਣ ਦਾ ਟਾਈਮ ਆਪਾਂ ਤੁਹਾਨੂੰ ਦੱਸ ਦਈਏ, ਦੁਪਹਿਰ ਗਿਆਰਾਂ ਤੋਂ ਬਾਰਾਂ ਵਜੇ ਦਾ ਟਾਈਮ ਆ ਜੀ। ਉਸ ਹਿਸਾਬ ਨਾਲ ਇਹਦੇ ਲੇਵੇ ਦੀ ਜੱਜਮੈਂਟ ਕਰ ਲਿਓ, ਕਿਉਂਕਿ ਘੱਟ ਤੋਂ ਘੱਟ ਛੇ ਘੰਟੇ ਪੈਂਡਿੰਗ ਪਏ ਆ।
ਹਾਂ, ਸੋ ਕੁਆਲਿਟੀ ਵਾਲੀ ਕੱਟੀ ਆ ਵੀਰੇ, ਸਿੰਗੀ ਸੁੰਗੀ, ਰੱਬ ਦੀ ਉਮਰ ਲਾਵੇ ਪ੍ਰਮਾਤਮਾ।
ਓਕੇ, ਆ ਦੇਖੋ ਜੀ, ਥਣ ਲੇਵੇ ਦਾ ਨੇੜ ਤੋਂ ਕਰੋ ਚੈੱਕ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਤੇ ਚਮਕੌਰ ਫਿਰ ਧਾਰ ਕਿਵੇਂ ਆ?
ਕੱਟੀ ਕੁੱਟੀ ਤਾਂ ਇੱਕ ਨੰਬਰ ਠੰਡੀ ਟੂਟੀਆਂ ਵਰਗੀ ਚਵਾਈ ਕੱਟੀ ਦੀ ਵੀਰੇ।
ਤੇ ਬਾਕੀ ਦਾ ਆ ਦੇਖੋ ਜੀ,
ਲੈ ਲੈ ਮਾਰ ਕੇ ਦਿਖਾ ਨੇ ਉਹਦਾ ਦੇਖ ਲੈ,
ਚਮਕੌਰ ਠੰਡੀ ਬਹੁਤ ਹੈ ਯਾਰ।
ਇਹਦਾ ਸਾਰੇ ਆਪਣੀ ਕੱਲੀ ਇਹ ਨਹੀਂ ਹੁੰਦੀ, ਸਾਰੀ ਹੋਣਗੇ ਲੈ।
ਲਓ ਜੀ, ਜਾਤ ਦਾ ਪਤਾ ਲੱਗ ਜਾਂਦਾ ਨਾ ਇੱਥੇ।
ਹਾਂ, ਜਾਂ ਆਪਣੀ ਕਹਿੰਦੇ ਵਿੱਚ ਕਹਿੰਦੇ ਬਾਈ ਬੱਚਾ ਛੱਡਿਆ ਨਹੀਂ ਲਾਉਣ ਕੇ, ਆਪਾਂ ਕਹਿੰਦਾ ਆਫ ਕਰਿਆ ਨਾ ਕੈਮਰਾ। ਲੈ
ਹੂੰ, ਓਕੇ ਜੀ, ਲਿਆਓ ਫਿਰ ਇਹਨੂੰ ਬਾਹਰ ਨੂੰ।
ਲੈ
ਬਸ ਇਹਦਾ ਧਾਰਾਂ ਵੱਜ ਹੀ ਗਈਆਂ ਤੇ ਭੋਰਾ ਪਸਮਾ ਨਹੀਂ ਥਣਾਂ ਦੇ ਵਿੱਚ ਹੈ ਨਾ।
ਹਾਂ, ਨਾ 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 ਪਸਮਾਨ ਦੁੱਧ ਕੱਢੇ, ਦੁੱਧ ਜਮਾ ਸਾਫ ਆ, ਭੋਰਾ ਨਹੀਂ ਆਪਣਾ ਦੁੱਧ ਛੱਡਿਆ ਵੀਰੇ ਯਾਰ।
ਓਕੇ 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 ਜੀ, ਓਕੇ ਓਕੇ।
ਮੂੰਹੋਂ ਚੌਕ ਦੇ ਦੰਦ ਚੱਕਦੀ ਆ ਕੱਟੀ, ਦੇਖੀ ਨਗੀਨਾ ਹੀ ਆ ਵੀ, ਉਹ ਟੌਪ ਦਾ ਪੀਸ ਆ ਇੱਕ ਤਰ੍ਹਾਂ ਦਾ।
ਖੋਲੋ ਜੀ, ਤੋਰੋ। ਆਹ ਦੇਖੋ,
ਸਿੰਗੀ ਸੁੰਗੀ ਇੰਨੀ ਠੰਡੀ ਆ ਕਰਮ ਵਾਲੀ।
ਤੇ ਦੋ ਦੰਦ ਹੋ ਕੇ ਬੜਾ ਵਧੀਆ ਕੱਦ ਕਰੀ ਬੈਠੀ ਹੈ ਨਾ।
ਹਾਂ ਦੇਖ, ਥਾਣ ਖੁਣ ਦੀ ਸਾਈਜ਼ ਬਾਹਲੀ ਚੰਗੀ ਤੇ ਕੱਦ ਵਾਲੀ ਕੱਟੀ ਆ।
ਆਹ ਦੇਖੋ ਜੀ।
ਐਂ ਕਹਿੰਦੇ ਕਹਿੰਦੇ ਕੋਈ ਜਦੋਂ ਬੰਦਾ ਕੋਈ ਆਊਗਾ ਛੋਟੀ ਮੰਨ ਕੇ ਨਾ ਆਵੇ ਕੱਟੀ ਨਾ ਬਾਈ।
ਹੂੰ, ਦੋਨੇ ਗੱਲਾਂ, ਇੱਕ ਤਾਂ ਦੁੱਧ ਵੀ ਦੇਊਗੀ ਤੇ ਇੱਕ ਨਾਲ ਬਿਊਟੀ ਵੀ ਆ।
ਹਾਂ, ਬਿਊਟੀ ਵੀ ਆ, ਸੋਹਣੀ ਬਹੁਤਾ ਬੂਰੀ, ਬੂਰੀ ਦੀ ਡਿਮਾਂਡ
ਹੂੰ, ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਹੂੰ ਹੂੰ, ਐ ਮੋੜ ਲੋ ਗਿਆ ਨਹੀਂ ਜੀ ਹੁਣ।
ਤੇ ਰੰਗ ਰੁੰਗ ਵਾਲਾ ਸੋਹਣਾ, ਪਿਓਰ ਬੂਰੀ ਆ ਵੀਰੇ ਹਨਾ। ਤੇ ਠੰਡੀ ਸੀ ਲੈ ਮੋੜ ਲਿਆ ਭਰਾ ਮੇਰਾ, ਇਧਰੋਂ ਐ ਮੋੜ ਦਿਖਾ ਦੇ ਬਾਈ।
ਆਹ ਦੇਖੋ ਜੀ, ਮੈਂ ਕਹਿੰਦਾ ਲਾ
ਦੇਖ ਰੰਗ ਰੁੰਗ ਵਾਲਾ ਕਿਆ ਬਾਤ ਆ ਵੀਰੇ ਰਾ।
ਹੂੰ, ਬਾਕੀ ਦਾ ਕੱਦ ਕੁੱਦ ਬਹੁਤ ਚੰਗਾ।
ਤੇ ਸੋ ਹਾਂ, ਸੋ ਕੁਆਲਿਟੀ ਵਾਲੀ ਕੱਟੀ ਆ ਵੀਰੇ ਰਾ।
ਲਿਆਓ ਵੀਰੇ, ਆਹ ਦੇਖੋ ਜੀ, ਬਸ ਲੇਖੇ ਮੁੱਕੇ ਪਏ ਇਹਦੇ ਕੱਦ ਦੇ ਤੇ ਸੁਨੱਖੀ ਦੇ, ਤੇ ਮੂੰਹੋਂ ਚਾਰ ਦੰਦ।
ਹਾਂ, ਮੂੰਹ ਚਾਉ ਦਾ।
ਵੱਡੀ ਗੱਲ ਇਹਦੀ ਇਹ ਬਹੁਤ ਹੈ, ਜਿਵੇਂ ਕੱਦ ਚਾਰ ਦੰਦ ਦਾ ਹਨਾ, ਹੁਣੇ ਐਡਾ, ਤੇ ਥਣ ਲੇਵੇ ਦੀ ਪੂਰੀ ਸਾਫ਼।
ਹਾਂ ਹਾਂ ਵੀਰੇ, ਕੱਟੀ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਕਿਲੋ ਬੜੇ ਆਰਾਮਦਾਰੀ ਨਾਲ ਕੱਢ ਦੂ ਦੁੱਧ ਵੀਰੇ।
ਅੱਛਾ, ਬਾਰਾਂ ਕਿਲੋ ਕਹਿ ਕੇ ਦੇ ਦਿਆਂਗੇ ਆਪਾਂ।
ਹਾਂ, ਬਾਰਾਂ ਤੇਰਾਂ ਕਿਲੋ ਦੁੱਧ ਕੱਢ ਦੂ, ਇਹਨੂੰ ਨਹੀਂ ਕੱਢੂ, ਇਹਦਾ ਕਾਗਜ਼ੀ ਨਿੰਬੂ ਆ ਵੀਰੇ ਯਾਰ ਕੱਟੀ।
ਓਕੇ ਜੀ, ਆਹ ਦੇਖੋ ਜੀ, ਥਣ ਦੇ ਬੰਦੇ ਤੋਂ ਕਰਾਵਾਂ ਚੈੱਕ। ਆਹ ਦੇਖੋ।
ਠੰਡੀ ਸੀ ਅਮਰੀਕਨ ਗਾਂ ਤਾਂ ਬਾਈ ਯਾਰ,
ਹੂੰ, ਜਮਾ ਜਮਾ ਵੀਰੇ ਜਮਾ। ਲੈ ਐ ਦੂਜਾ ਦੇ ਕੀ ਦਿਸ਼ਾ ਹੋਣਗੀਆਂ ਨਾ,
ਬੱਚਾ ਆਪਾਂ ਛੱਡਿਆ ਨੀਗਾ।
ਤੇ ਉਤਰੇ ਹੀ ਥਣ ਦਾ ਹੱਥ ਲਾਉਣ ਨੇ ਨਾ,
ਹਾਂ, ਮਾੜੇ ਲੰਮਾ
ਮੈਂ ਕਹਿੰਦਾ ਉਂਗਲ ਵਰਗੀ ਧਾਰ ਪੈਂਦੀ ਹੈ ਨਾ।
ਬਾਹਲੀ ਚੰਗੀ ਕੱਟੀ ਆ ਵੀਰੇ, ਇੱਕ ਨੰਬਰ ਕੱਟੀ ਆ ਵੀਰੇ।
ਓਕੇ ਜੀ, ਆ ਜਾ ਚਮਕੌਰ ਇੱਥੇ। ਹਾਂਜੀ ਫਿਰ
ਤੇ ਮੁੱਲ ਦਾ ਜੇ ਆਪਾਂ ਇਹਦਾ ਵੀ ਇੱਕ ਤੀਹ ਵੀ ਕਰਦੇ ਥੋੜਾ ਗਾ ਭਰਾ ਮੇਰਿਆ, ਬਸ ਇੱਕ ਪੰਦਰਾਂ ਦੀ ਦੇ ਦਾਂਗੇ ਭਰਾ ਮੇਰਿਆ।
ਜਾਇਜ਼ ਜਿਹਾ ਦੱਸ ਦਿਓ ਬਸ। ਇੱਕ ਲੱਖ ਪੰਦਰਾਂ ਚ ਮਾਨਤਾਨ ਹੋ ਜੂ।
ਬਸ ਦੇ ਕੇ ਤੋਰਾਂਗੇ, ਜਿਹੜਾ ਬੰਦਾ ਲੈਣ ਵਾਲਾ ਹੋਇਆ ਕੱਟੀ ਤੈਨੂੰ ਪਤਾ ਹੈਗਾ ਆਪਾਂ ਪਹਿਲੇ ਪੂਆ
ਬੂਰੀ ਦੇ ਹਿਸਾਬ ਨਾਲ ਤੇਰਾ ਰੇਟ ਬਾਹਲਾ ਜਾਇਜ਼ ਆ।
ਮੁੱਲ ਨਹੀਂ ਆਪਾਂ ਬਾਹਲਾ ਕਰਦੇ, ਜਿਹੜੀ ਮਰਜ਼ੀ ਮੈਂ ਹੋਵੇ ਮੁੱਲ ਬਾਹਲਾ ਨਹੀਂ ਕਰਦੇ ਭਰਾ ਮੇਰਿਆ।
ਆਹ ਦੇਖੋ ਥਾਣ ਲੈਵਾ ਕਰੋ।
ਆਪਣੀ ਜਿਹੜੀ ਮਰਜ਼ੀ ਮੈਂ ਹੋਵੇ ਬਈ, ਆਪਾਂ ਹੱਥ ਮਿੰਟਾਂ ਵੇਚਣ ਦੀ ਕੋਸ਼ਿਸ਼ ਕਰਦੇ ਹਾਂ, ਆਪ ਨੂੰ ਦੋ ਤਿੰਨ ਹਜ਼ਾਰ ਰੁਪਏ ਮਿਲ ਜੇ, ਅਗਲੇ ਨੂੰ ਦੁੱਧ ਦੁੱਧ ਮਿਲ ਜੇ ਨਾ ਬਈ।
ਹੂੰ, ਚਮਕੌਰ ਯਾਰ ਆਹ ਤਾਂ ਕਮਾਲ ਆ, ਹੱਥ ਲਾਉਣ ਨਾਲ ਝੋਟੀ ਉਤਰਿਆ ਹੀ ਦੇਖ ਲੈ।
ਬਾਹਲੀ ਕੱਟੀ ਆਸ ਲਾ ਵੀ ਨੂੰ ਕਹਿੰਦੇ ਕਿ ਲੈ
ਹੂੰ, ਆ ਜਾਓ ਵੀਰੇ ਇੱਧਰ ਹੁਣ ਦੋ ਨੰਬਰ ਤੇ। ਤੇ ਇਹ ਝੋਟੀ
ਇਹ ਦੂਜਾ ਸੂਆ ਭਲੂਣ ਨੇ ਵੀਰੇ ਤੇਰਾਂ ਕਿਲੋ ਦੁੱਧ ਕੱਢਿਆ ਹੋਇਆ ਹੈਗਾ।
ਆੜਤ ਦਾ ਸਰਾਣੇ ਵਰਗੀ ਪਈ ਆ ਨਾ।
ਆੜ ਦੇ ਸਾਲੇ ਸਿੰਗੀ ਸੁੰਗੀ ਇਹਦੀ ਵੀ ਦੇਖ ਲੈ ਬਾਈ ਯਾਰ, ਜਿੰਨੀ ਸਿਫਤ ਕਰਾਂਗਾ ਨਾ ਉਨੀ ਥੋੜੀ ਆ ਕੱਟੀ ਦੀ।
ਓਕੇ ਆ ਜਮਾ। ਹਾਂ,
ਦੇਖੀ ਲੈ,
ਤੇ ਲੇਵਾ ਫਿਰ ਥਣ ਫੁੱਟ ਫੁੱਟ ਤੇ ਲੱਗੇ ਹੋਇਆ ਹਨਾ।
ਗੁੜ ਦਾ ਕੱਟਾ ਹੀ ਲਈ ਫਿਰਦੀ ਕੱਟੀ ਵੀਰੇ ਦਾ, ਪਿਓਰ ਗੁੜ ਦਾ ਕੱਟਾ ਲਈ ਫਿਰਦੀ ਆ।
ਹੂੰ, ਆ ਦੇਖੋ ਜੀ, ਜਮਾ ਜਮਾ ਜਮਾ
ਤੇ ਦੂਜਾ ਸੂਆ ਵੀਰੇ ਦਾ ਬੜਾ ਨਜਾਇਜ਼ ਲੱਗਿਆ।
ਬੜੀ ਸਪੇਸ ਤੇ ਥਣ ਲੱਗਿਆ ਹਨਾ,
ਦੇਖੀ ਪਿੱਛੇ ਲੇਵਾ ਦੇਖ ਚੌੜਾ ਕਿਵੇਂ ਅਮਰੀਕਨ ਗਾਂ ਵਾਲਾ, ਬਹੁਤ ਜ਼ਿਆਦਾ ਵਜਨ ਆ ਵੀਰੇ, ਚੌੜੀ ਦਾ ਪਲੰਗ ਵਰਗੀ ਪਈ ਆ ਵੀਰੇ ਕੱਟੀ,
ਤੇ ਵਜਨ ਵੁਜਨ ਫਿਰ ਬਹੁਤ, ਤੇ ਬਾਕੀ ਦਾ ਪਿੰਡਾ ਕਾਲਾ ਜਮਾ ਜਾਮਣ ਵਰਗਾ ਹਨਾ।
ਜਾਮਣ ਵਰਗਾ ਰੰਗ। ਤੇ ਇੱਥੇ ਇੱਕ ਬਾਕੀ ਹੋਰ ਹੈ ਖਾਸ ਇਹਦਾ ਜੀ, ਲੈ ਇਹਦੇ ਵੀ ਥੱਲੇ ਬਹਿ ਜਾ, ਕੋਈ ਚੱਕਰ ਨਹੀਂ ਹੈਗਾ।
ਹੂੰ ਹੂੰ, ਬਾਕੀ ਦਾ ਲੇਵਾ ਪਿੱਛੇ ਨੂੰ ਤੇ ਮੂੰਹ ਨੂੰ ਦੱਬੀ ਤੁਰੀ ਆਉਂਦੀ ਹੈ ਹਨਾ।
ਲੈ ਹਾਂ, ਬਹੁਤ ਚੰਗੇ ਲੈ ਲੈ ਮੈਂ ਸਿੱਧੀ ਦਿਖਾ ਦੇ ਬਾਈ ਨੂੰ ਤੁਰ ਕੇ। ਤੇ ਦੇਖੀ ਲੇਵਾ ਮੂਹਰਲੀ ਗਾੜੀ ਦਿਖਾਈ ਬਾਈ, ਫੁੱਟ ਫੁੱਟ ਦੇ ਲਈ ਫਿਰਦੀ ਕੱਟੀ ਦੇਖੀ।
ਬਾਕੀ ਚੌੜੀ ਚੂੜੀ ਬੜੀ। ਫਿਰ ਰੇਟ ਇਹਦਾ ਵੀ ਬੂਰੀ ਵਾਂਗੂ ਜਾਇਜ਼ ਹੀ ਹੋਊ।
ਬਾ ਬੂਰੀ ਬਸ ਇੱਕ ਪੰਦਰਾਂ ਦੀ ਹੋਈ ਇਹ ਦੇ ਦਾਂਗੇ,
ਬਸ ਦੋ ਚਾਰ ਹਜ਼ਾਰ ਦੀ ਖੇੜੀ ਹੁੰਦੀ ਆ ਨਾ ਆਪਣੀ ਤਾਂ।
ਬਸ ਦੋ ਤਿੰਨ ਹਜ਼ਾਰ ਬਣ ਜੇ ਆਪਾਂ ਗਾਹਾਂ ਮਾਪੇ ਕੋਲ।
ਲਿਆਓ ਜੀ,
ਹੁਣ ਇਸ ਟਾਈਮ ਨੌ ਖੜੀਆਂ ਨੇ ਮਈਆਂ ਬਾਈ ਯਾਰ, ਜੇ ਤਿੰਨ ਤਿੰਨ ਹਜ਼ਾਰ ਰੁਪਏ ਬਣ ਗਿਆ ਹਾਂ ਕਹਿੰਦਾ ਮੈਂ ਜੱਜ ਲੱਗਿਆ ਇੱਥੇ, ਜੇ ਤਿੰਨ ਤਿੰਨ ਹਜ਼ਾਰ ਰੁਪਏ ਨਾਲੇ ਘਰੇ ਦਾ ਘਰੇ ਆ ਵੀਰੇ ਦਾ।
ਵੇਚਣ ਦੀ ਗਾਲ ਹੁੰਦੀ ਆ ਹਨਾ। ਸਹੀ ਗੱਲ ਆ ਬਈ, ਸਹੀ ਗੱਲ ਆ ਵੀਰੇ, ਸਹੀ ਗੱਲ।
ਹਾਂ, ਤੇ ਨਾਲੇ ਬਾਈ ਘਰੇ ਦਾ ਘਰੇ, ਨਾਲੇ ਆਪਣਾ ਕੰਮ ਆਪਦਾ ਨਾ।
ਨੀਲੀ ਰਾਵੀ ਦੇ ਚੰਗੇ ਬੱਚੇ ਪਾ ਦੂਗਾ ਇਹ।
ਹਾਂ, ਲੀਲੀ ਟੱਚ, ਲੀਲੀ ਦਾ ਵੀ ਟੱਚ ਜੇ ਜਾ ਵੀਰੇ।
ਟੱਚ ਚ ਆ ਜਮਾ, ਟੱਚ ਚ ਆ। ਤੇ ਬਾਕੀ ਦੀ ਗੱਲ,
ਹਾਂ, ਤੇ ਉਹ ਤੇਰਾਂ ਕਿਲੋ ਜਦੋਂ ਆਪਾਂ ਲਈਏ ਤੇਰਾਂ ਕਿਲੋ, ਉਹ ਤਾਂ ਨਾਲ ਲੱਗ ਮੈਂ ਪਿੰਡੋਂ ਹੀ ਲਈ ਆ ਵੀਰੇ ਆਪਾਂ।
ਤੇ ਸਿੰਗੀ ਬੜੀ ਘੜ ਕੇ ਲਾਈ।
ਸਿੰਗੀ ਦਾ ਰੱਬ ਨੇ ਇਹਦੀ ਉਮਰ ਲਾਈ ਬਸ ਲਾਵੇ ਇਹਦੀ ਯਾਰ।
ਹੂੰ, ਆਹ ਦੇਖੋ ਜੀ, ਚੰਗੀ ਕੁਆਲਿਟੀ, ਚੰਗੇ ਥਣ।
ਲੇਬੇ ਲੂਬੇ ਦੀ ਬੜੀ ਪੱਧਰਾ ਤੇ ਸੀਲ ਠੰਡੀ ਵੀਰੇ, ਬਾਹਲੀ ਸਲਾਗਾ ਵੀਰੇ, ਮਾਰਦੀ ਨੀ ਡਰਦਾ ਕੁਛ ਕਿਸੇ ਨੂੰ ਕੁਛ ਨਹੀਂ ਕਹਿੰਦੀ ਯਾਰ।
ਦੂਜਾ ਸੂਆ ਦਾ ਵੀ।
ਦੂਜਾ ਸੂਆ ਭਲੂਣ ਨੇ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਕੱਢਿਆ ਹੋਇਆ ਕੱਟੀ ਦਾ, ਸੀਲ ਠੰਡੀ।
ਓਕੇ ਜੀ, ਓਕੇ। ਚਮਕੌਰ ਜਿਹੜੀ ਚੀਜ਼ ਆ ਉਹ ਗਵਾਹੀ ਭਰਦੀ ਆ, ਲੇਵਾ ਇਹਦਾ ਇੰਨਾ ਚੰਗਾ, ਇੰਨੀ ਕੁ ਦਿੱਖ ਚੰਗੀ ਆ।
ਹਾਂ ਹਾਂ, ਦੇਖੀ ਲੈ, ਦੇਖੀ ਲੈ, ਲੈ ਮੂਹਰਲੀ ਗੱਲ ਦਿਖਾ ਦੇ ਕੋਲੇ ਆ ਕੇ ਕਿਵੇਂ ਫੁੱਟ ਫੁੱਟ ਤੇ ਪਈ ਆ ਬਾਈ ਯਾਰ ਕੱਟੀ ਦੇ।
ਆਹ ਦੇਖੋ, ਹੂੰ, ਦਿਖੀ ਜਾਂਦੀ ਆ ਵੀਰੇ।
ਕਹਿਣ ਦੀ ਗੱਲ ਨਹੀਂ ਹੁੰਦੀ, ਇੱਕ ਤਾਂ ਵੀ ਕਹਿ ਤਾ ਇੱਕ ਹੈਗੀ ਆ ਨਾ ਵੀਰੇ।
ਆਹ ਦੇਖੋ ਜੀ, ਇਹਦੇ ਕਿੰਨੇ ਪੈਸੇ ਆ ਬਾਈ?
ਭਾਈ ਇੱਕ ਪੰਦਰਾਂ ਦੀ ਹੋਈ ਇਹ ਦੇ ਦਾਂਗੇ ਭਰਾ ਮੇਰਾ, ਮੁੱਲ ਨਹੀਂ ਕਰਦੇ ਆਪਾਂ ਵੀ ਇੰਨੇ ਇੰਨੇ ਕਰਦੀ ਹੋਣੀ ਨਾ।
ਯਾਰ ਜਾਇਜ਼ ਰੇਟ ਆ, ਇਦੂ ਜਾਇਜ਼ ਤਾਂ ਹਨਾ ਰੱਬ ਦਾ ਨਾਂ ਹੀ।
ਲੈ ਬਈ ਆਹ ਤੂੰ ਦੇ ਦੂ ਚਾਰ ਪਿੰਡ ਕੱਢ ਕੇ ਆ ਜੀ ਭਰਾ ਮੇਰਾ, ਨਹੀਂ ਮਿਲਦੀ ਆ।
ਹੂੰ,
ਉਹਨੇ ਇੱਧਰਲੀ ਗਾੜੀ ਵੀ ਦਿਖਾ ਦੇ ਮੂਹਰੇ ਕੋਠ ਹਾਂ, ਤੇ ਸਿੰਗੀ ਦਿਖਾ ਲੈ, ਤੋਲੇ ਤੋਲੇ ਦੀ ਸਿੰਗੀ ਆ ਕਰਮ ਵਾਲੀ ਦੀ।
ਮੈਂ ਕਿਹਾ ਲੇਖੇ ਮੁੱਕੇ ਵਿਆ। ਹੂੰ, ਓਕੇ ਜੀ, ਜਮਾ ਗੱਲਬਾਤ।
ਹਾਂ
ਝੋਟੀ ਜੀ ਆਪਾਂ ਗੱਲ ਕਰ ਲਈਏ, ਸ਼ੋਅ ਕੁਆਲਿਟੀ ਇਹ ਆ ਗਈ।
ਹਾਂ, ਦੋਨੇ ਹੀ ਬਸ ਹੱਥ ਨਹੀਂ ਲਾਉਣ ਦਿੰਦੇ ਇਕੱਠੀਆਂ। ਦੇਖੀ,
ਇੱਕ ਪੰਦਰਾਂ ਤੇ ਇੱਕ ਪੰਦਰਾਂ ਤੇ ਦੋ ਤੀਹ, ਦੋ ਤੀਹ ਹੋ ਗਿਆ।
ਦੋ ਤੀਹ ਦਾ ਜੋੜਾ ਦੇ ਦਾਂਗੇ ਆਪਾਂ ਵੀਰੇ।
ਦੋ ਤੀਹ ਦੇ ਵਿੱਚ ਤੁਹਾਨੂੰ ਦੋਨੇ ਮਿਲ ਜਾਣਗੀਆਂ। ਡੋਡੀ ਤੋਂ ਬਾਈ ਨਾਲ ਸੰਪਰਕ ਕਰਕੇ ਜਰੂਰ ਸੌਦਾ ਕਰਨਾ। ਤੇ ਨੰਬਰ ਬਾਈ ਬੋਲਦੀ ਫਿਰ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਸੀਲ ਠੰਡੀ ਤਾਂ ਇਹਨਾਂ ਇਹਨਾਂ ਇੰਨੀ ਖਾਸੀਅਤ ਕੱਟੀ ਦੀ ਇਹੀ ਆ ਬਸ ਆਪਣੇ ਕੋਲ।
ਦੇਖ ਹੀ ਲਈ ਹੁਣ ਆਪਾਂ, ਜਮੇ ਨਹੀਂ। ਮੈਂ ਕਿਹਾ ਇਹਨੂੰ ਬੱਚਾ ਹੋਵੇ ਜਾਂ ਨਾ ਹੋਵੇ ਪਰਵਾਹ ਨਹੀਂ ਕੋਈ, ਹਨਾ।
ਬਸ ਬਾਹਲੀ ਚੰਗੀ ਆਸਲ ਕੱਟੀ ਆ ਵੀਰੇ ਜਿਹਨੂੰ ਕਹਿੰਦੇ ਨੇ।
ਓਕੇ, ਦੋ ਝੋਟੀਆਂ ਜੀ ਦੋਨੇ ਤੁਹਾਨੂੰ ਚੈੱਕ ਕਰਾਤੀਆਂ, ਕਵਰ ਕਰਕੇ ਦਿੱਤੀਆਂ ਤੁਹਾਨੂੰ ਚੰਗੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।